ਇਹਨੇ ਇੱਕ CRO team ਬਣਾਈ ਹੋਈ ਹੈ, ਇੱਕ ਸੰਸਥਾ ਬਣਾਈ ਹੋਈ ਆ, ਉਹਦਾ ਇਹ ਰਾਜਾ ਬਣਿਆ ਹੋਇਆ। ਇਹ ਆਪਦੇ ਆਪ ਨੂੰ ਪੰਜਾਬ ਪ੍ਰਧਾਨ ਕਹਿੰਦਾ ਵੀ ਮੈਂ ਉਹਦਾ ਪੰਜਾਬ ਪ੍ਰਧਾਨ ਆ, ਪਰ ਗੱਲ ਇਹ ਇਹਦੇ 'ਚ ਇੱਕ ਇੱਕ ਚੀਜ਼ ਵੀ ਹੈ ਨਹੀਂ ਪੰਜਾਬ ਪ੍ਰਧਾਨ ਵਾਲੀ ਜਿਹੜੀ ਕਿ ਅਸੀਂ ਮੰਨੀਏ। ਅਸੀਂ ਅੰਨੇ ਹੋ ਕੇ ਵਿਸ਼ਵਾਸ ਕੀਤਾ 5 ਸਾਲ ਇਹਦੇ ਤੇ, ਅੰਨੇ ਹੋ ਕੇ ਅਸੀਂ ਆਪਦੀਆਂ ਜੇਬਾਂ ਵੀ ਖਾਲੀਆਂ ਕਰਤੀਆਂ ਇਹਦੇ ਕੋਲੇ, ਕਈ ਤਰ੍ਹਾਂ ਦੇ ਇਹਨੂੰ ਡੋਨੇਸ਼ਨਾਂ ਦਿੱਤੀਆਂ, ਪਰ ਇਹ ਬੰਦੇ ਦਾ ਢਿੱਡ ਨਹੀਂ ਭਰਿਆ। ਹੁਣ ਇਹਨੇ ਮੇਰੇ ਤੇ ਝੂਠੇ ਐਲੀਗੇਸ਼ਨ ਇਲਜ਼ਾਮ ਲਾ ਲਾ ਕੇ, ਮੈਂ ਉਹ ਵੀ ਦੱਸਦਾ ਤੁਹਾਨੂੰ ਕਿਹੜੇ ਕਿਹੜੇ ਕਿਵੇਂ ਕਿਵੇਂ ਆ, ਪਰ ਬਹੁਤ ਹੀ ਜ਼ਿਆਦਾ ਨਜਾਇਜ਼ ਕੰਮ ਕਰੀ ਜਾਂਦਾ ਸਾਰੇ ਸ਼ਹਿਰ ਦੇ ਵਿੱਚ।
ਜੇ ਹੁਣ ਤੇਰਾ ਨਜਾਇਜ਼ ਕੰਮ ਸਾਨੂੰ ਪਤਾ ਲੱਗਿਆ ਸੀ, ਤੈਨੂੰ ਤਾਂਹੀਓ CRO ਚੋਂ ਕੱਢਿਆ। ਬਾਕੀ ਕੁਝ ਪਰਸਨਲ ਗੱਲਾਂ ਵੀ ਹੈਗੀਆਂ, ਉਹ ਮੈਂ ਕਹਿਣੀਆਂ ਨਹੀਂ ਚਾਹੁੰਦਾ। ਜਿਹੜੀ ਇਹਨੇ ਹਰਕਤਾਂ ਕੀਤੀਆਂ, ਮੇਨ ਤਾਂ ਜਿੰਨਾ ਕਰਕੇ ਕੱਢਿਆ, ਉਹ ਮੈਂ ਤੁਹਾਨੂੰ ਆਫ the record ਦੱਸ ਹੀ ਚੁੱਕਿਆ ਵੀ ਇਹਨੇ ਕੀ ਹਰਕਤ ਕੀਤੀ ਸੀਗੀ। ਅਸੀਂ ਇਸ ਤੋਂ ਥੋੜੇ ਜਿਹੇ ਸਾਰੇ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ, ਅਸੀਂ ਇੱਕ ਵਿਸਲ ਬਲੋਅਰ ਹੈ, ਅਸੀਂ ਤਾਂ ਕਾਰਪੋਰੇਸ਼ਨ ਨੂੰ ਦੱਸਿਆ ਜੀ, ਆਹ ਦੇਖੋ ਜੀ, ਆਹ ਚੈੱਕ ਕਰੋ। ਕਾਰਪੋਰੇਸ਼ਨ ਚੈੱਕ ਕਰਕੇ ਉਹਨਾਂ ਨੂੰ ਨੋਟਿਸ ਭੇਜਿਆ। ਉਹ ਨੋਟਿਸ ਦੀ ਮਿਆਦ ਅੱਜ ਪੂਰੀ ਹੋ ਗਈ ਹੈ, ਕੱਲ ਸੰਡੇ ਹੈਗਾ, ਪਰਸੋਂ ਕਾਰਪੋਰੇਸ਼ਨ ਜਾਣੇ ਤੇ ਇਹ ਜਾਣਨ, ਸਾਡਾ ਤਾਂ ਕੋਈ ਵਿੱਚ ਰੋਲ ਹੀ ਹੈ ਨਹੀਂ। ਫਿਰ ਤਾਂ ਮੇਰੇ ਤੇ ਜਗਮਗ ਲਾਈਟਾਂ ਸਾਡੇ ਬਾਹਰ ਲੱਗੀਆਂ ਹੋਣ ਜੇ ਕਾਰਪੋਰੇਸ਼ਨ ਆਪਣੀ ਚੱਲਦੀ ਹੋਵੇ ਤਾਂ। ਕਾਰਪੋਰੇਸ਼ਨ ਤੇ ਮੈਂ ਕਿੰਨੀਆਂ ਸ਼ਿਕਾਇਤਾਂ ਕੀਤੀਆਂ ਵੀਆਂ, ਫਿਰ ਤਾਂ ਨਾਲੀਆਂ ਗਲੀਆਂ ਦੀਆਂ ਕਿੰਨੀਆਂ ਸ਼ਿਕਾਇਤਾਂ ਕੀਤੀਆਂ। ਜੇ ਮੇਰੀ ਉੱਥੇ ਨਹੀਂ ਚੱਲਦੀ ਹੋਵੇ ਤਾਂ ਮੈਂ ਉਹ ਮਸਲੇ ਨਾ ਸੋਲਵ ਕਰ ਲਾਂ।